ਕਿਤੇ ਗੱਲ ਚੱਲਦੀ ਸੀ ਉਹਨਾਂ ਦੀ ਉੱਪਰਲੀ ਕਿਸੇ ਹਸਤੀ ਨਾਲ, ਹੰਸਾਲੀ ਵਾਲੇ ਸੰਤਾਂ ਬਾਰੇ ਜ਼ਿਕਰ ਚੱਲਿਆ। ਉਹ ਕਹਿੰਦੇ ਅਸੀਂ ਤਾਂ ਉਹਨਾਂ ਨੂੰ ਵਾਰ-ਵਾਰ ਨਮਸਕਾਰ ਹੀ ਕਰਦੇ ਹਾਂ। ਕਹਿੰਦੇ ਕਿਉਂ ਜੀ? ਕਹਿੰਦੇ ਅੱਠ ਜਨਮ ਹੋ ਗਏ, ਮਨ ਬਾਣੀ ਸਰੀਰ ਕਰਕੇ ਜਤੀ ਹੋਈ ਤੁਰੇ ਆਉਂਦੇ ਆ ਅੱਠ ਅੱਠ ਜਨਮਾਂ ਤੋਂ। ਇਹ ਬਹੁਤ ਔਖਾ। ਕੋਈ ਬੰਦਾ ਸਰੀਰ ਕਰਕੇ ਜਤ ਸਤ ਰੱਖ ਸਕਦਾ, ਮਨ ਵਿੱਚ ਤਾਂ ਵਿਕਾਰ ਆਈ ਹੋ ਜਾਂਦੇ ਆ, ਰੂਪ ਦੇਖ ਕੇ ਤਾਂ ਆਪਾਂ ਵੀ ਡੁੱਲ ਹੀ ਜਾਂਦੇ ਆ। ਮਨ ਬਾਣੀ ਸਰੀਰ ਕਰਕੇ ਜਤੀ ਹੋਣਾ ਸਭ ਤੋਂ ਔਖਾ। ਜਿੱਥੇ ਦੋ ਬੰਦੇ ਪਰੇ ਕਿਤੇ ਬੈਠੇ ਗੱਲਾਂ ਕਰਕੇ ਹੱਸੀ ਜਾਂਦੇ ਹੋਣਗੇ, ਉਹ ਵਿਕਾਰਾਂ ਦੀਆਂ ਗੱਲਾਂ ਕਰਕੇ ਹੀ ਹੱਸਦੇ ਹੁੰਦੇ। ਅੱਜ ਕੱਲ੍ਹ ਵਿਕਾਰ ਹੀ ਚੱਲਦੇ ਸਾਰੇ ਪਾਸੇ, ਮਨਾਂ ਵਿੱਚ ਵੀ। ਮੇਰੇ ਕੋਲ ਹੁਣ ਇੱਕ ਬੰਦਾ ਆਇਆ ਸੀ, ਕਹਿੰਦਾ ਮੇਰਾ ਬਹੁਤ